ਮੁਰਦਾਬਾਦ! ਡੀਡੀਪੀਓ ਫਰੀਦਕੋਟ ਮੁਰਦਾਬਾਦ! ਮੁਰਦਾਬਾਦ, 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 ਮੁਰਦਾਬਾਦ! ਡੀਡੀਪੀਓ ਫਰੀਦਕੋਟ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਮੋਲਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਚੰਦ ਪੰਜ ਪ੍ਰਬੰਧਕ ਨਹੀਂ ਲੱਗਣ ਦਿਆਂਗੇ, ਪ੍ਰਬੰਧਕ ਨਹੀਂ ਲੱਗਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ!
ਜਿਹੜਾ ਚੰਦਭਾਨ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਇੱਕ ਡਿਸਪਿਊਟ ਚੱਲਦਾ ਸੀਗਾ, ਉਹਦੇ ਦੌਰਾਨ ਹੀ ਜਿਹੜਾ ਚੰਦਭਾਨ ਦੇ ਜਿਹੜੇ ਉਹ ਗਮਦੂਰ ਜੈਜੀ ਹਰੀ ਆ, ਉਹ ਲਗਾਤਾਰ ਐਮਐਲਏ ਮੋਲਕ ਦੀ ਸ਼ਹਿ ਦੇ ਉੱਪਰ ਜਿਹੜਾ ਸਰਪੰਚ ਅਮਨਦੀਪ ਕੌਰ ਜਿਹੜੀ ਚੰਦਭਾਨ ਦੀ, ਉਹਨੂੰ ਸਰਪੰਚੀ ਤੋਂ ਲਾਹ ਕੇ ਪ੍ਰਬੰਧਕ ਲਾਉਣ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਕਰ ਰਹੇ ਸੀਗੇ। ਤੇ ਅੱਜ ਡੀਡੀਪੀਓ ਸਾਹਿਬ ਦੇ ਉਹ ਬੁਲਾਏਗਾ ਸੀਗਾ ਜਿਹੜਾ ਪੰਚਾਇਤ ਨੂੰ ਮੀਟਿੰਗ ਕਰਨ ਵਾਸਤੇ, ਤੇ ਉੱਥੇ ਡੀਡੀਪੀਓ ਸਾਹਿਬ ਜਿਹੜਾ ਦੋ ਭਾਗਾਂ ਦੇ ਵਿੱਚ ਮੀਟਿੰਗ ਕਰਦਾ ਪੰਚਾਇਤ ਨਾਲ। ਪਹਿਲਾਂ ਸਰਪੰਚ ਨੂੰ ਬੁਲਾਉਂਦਾ, ਉਹਦੇ ਵਿੱਚ ਸਰਪੰਚ ਸਾਹਿਬ ਦੇ ਨਾਲ ਜਿਹੜੇ ਚਾਰ ਮੈਂਬਰ ਨੇ ਉਹ ਜਾਂਦੇ ਆ ਮੀਟਿੰਗ ਕਰਨ। ਉਸ ਤੋਂ ਬਾਅਦ ਦੂਸਰੀ ਧਿਰ ਦੇ ਜਿਹੜੇ ਮੈਂਬਰ ਉਹਨਾਂ ਨੂੰ ਬੁਲਾਉਂਦਾ। ਉਸ ਤੋਂ ਬਾਅਦ ਅਸੀਂ ਐਕਸ਼ਨ ਕਮੇਟੀ ਵੱਲੋਂ ਵੀ ਡੀਡੀਪੀਓ ਸਾਹਿਬ ਨੂੰ ਮਿਲੇ। ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਸਿਸਟਮ ਹੈ ਤੁਹਾਡਾ ਪ੍ਰਬੰਧਕ ਲਾਉਣ ਦਾ, ਵੀ ਜਦੋਂ ਸਰਪੰਚ ਪਿੰਡ ਦੇ ਵਿੱਚ ਵਿਕਾਸ ਦਾ ਕੰਮ ਚਲਾਉਣਾ ਚਾਹੁੰਦੀ ਆ, ਪਿੰਡ ਦੇ ਵਿੱਚ ਮਤੇ ਪਏ ਹੋਏ ਆ ਕਾਰਵਾਈ ਦੇ ਉੱਪਰ ਪੰਚਾਇਤ ਦੇ, ਐਨਓਸੀ ਜਾਰੀ ਕੀਤੀ ਹੋਈ ਆ ਗਲੀਆਂ ਪੱਟਣ ਦੀ ਵੀ ਜਿੱਥੇ ਲੋਕ ਟਾਇਲ ਚਿਣੀ ਜਾਣੀ ਆ, ਖੇਡ ਗਰਾਊਂਡ ਬਣਾਉਣ ਦਾ ਮਤਾ ਪਿਆ ਹੋਇਆ, ਹੋਰ ਕਈ ਤਰ੍ਹਾਂ ਦੇ ਪਿੰਡ ਦੇ ਵਿਕਾਸ ਦੇ ਮਤੇ ਪਏ ਹੋਏ ਨੇ, ਫਿਰ ਪ੍ਰਸ਼ਾਸਨ ਕੰਮ ਕਿਉਂ ਨਹੀਂ ਚਲਾਉਣ ਦੇ ਰਿਹਾ? ਪ੍ਰਸ਼ਾਸਨ ਨੂੰ ਕੀ ਦਿੱਕਤ ਆ? ਵੀ ਇਹ ਕਿੱਥੇ ਲਿਖਿਆ ਹੈਗਾ ਕਿ ਤੁਸੀਂ ਮਤੇ ਪਵਾ ਕੇ ਮਤਿਆਂ ਨੂੰ ਹੀ ਲਾਗੂ ਨਹੀਂ ਹੋਣ ਦੇਣਾ? ਤੇ ਡੀਡੀਪੀਓ ਸਾਹਿਬ ਦਾ ਇਹ ਸੀਗਾ ਕਿ ਅਸੀਂ ਹਜੇ ਪ੍ਰਬੰਧਕ ਨਹੀਂ ਲਾਉਂਦੇ, ਪਰ ਸਾਨੂੰ ਹੁਣ ਜਿਹੜਾ ਇੱਥੇ ਬਾਹਰ ਆ ਕੇ ਪਤਾ ਲੱਗਾ ਕੁਝ ਭਰੋਸੇਯੋਗ ਸੂਤਰਾਂ ਤੋਂ ਕਿ ਡੀਡੀਪੀਓ ਸਾਹਿਬ ਨੇ ਜਿਹੜਾ ਪ੍ਰਬੰਧਕ ਲਈ ਉਹ ਪ੍ਰਪੋਜ਼ਲ ਭੇਜ ਦਿੱਤੀ ਹੈ ਤੇ ਪ੍ਰਬੰਧਕ ਜਿਹੜਾ ਉਹ ਲਾਇਆ ਜਾ ਰਿਹਾ। ਅਸੀਂ ਹੁਣ ਇੱਥੇ ਆਏ ਸੀਗੇ, ਹੁਣ ਡੀਸੀ ਦਫ਼ਤਰ ਜਾ ਕੇ ਜਿਹੜਾ ਬੈਠਾਂਗੇ ਧਰਨੇ ਤੇ, ਜਦੋਂ ਤੱਕ ਇਹਦਾ ਹੱਲ ਨਹੀਂ ਹੁੰਦਾ ਸੰਘਰਸ਼ ਸਾਡਾ ਜਿਹੜਾ ਉਹ ਜਾਰੀ ਰਹਿਣਾ ਹੈਗਾ। ਤੇ ਖਾਸ ਤੌਰ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਤੇ ਡੀਡੀਪੀਓ ਸਾਹਿਬ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜਿਹੜਾ ਐਮਐਲਏ ਆ, ਸਮਾਂ ਉਹਦਾ ਵੀ ਥੋੜਾ ਹੀ ਰਹਿ ਗਿਆ, ਤੂੰ ਡੀਡੀਪੀਓ ਹਜੇ ਪਤਾ ਨਹੀਂ ਕਿੰਨਾ ਟਾਈਮ ਰਹਿਣਾ, ਤੇ ਤੈਨੂੰ ਹੁਣ ਹਾਈ ਕੋਰਟ ਦੀਆਂ ਪੌੜੀਆਂ ਜਿਹੜੀਆਂ ਜ਼ਰੂਰ ਚੜਾਵਾਂਗੇ। ਅਸੀਂ ਡੀਡੀਪੀਓ ਸਾਹਿਬ ਨੂੰ ਦੱਸਿਆ ਸੀ ਕਿ ਜਿਹੜੇ ਸਰਪੰਚ ਬੀਬੀ ਦੇ ਨਾਲ ਸਹਿਮਤ ਮੈਂਬਰ ਨੇ, ਉਹਨਾਂ ਨੂੰ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ, ਜਿਹੜਿਆਂ ਨੂੰ ਕੁਝ ਮੈਂਬਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜੇ ਖਰੀਦੇ ਨਹੀਂ ਜਾ ਰਹੇ ਉਹਨਾਂ ਨੂੰ ਇਹ ਡਰਾ ਧਮਕਾ ਕੇ ਉੱਥੇ ਕਿਹਾ ਜਾ ਰਿਹਾ ਕਿ ਜੇ ਮੀਟਿੰਗਾਂ ਦੇ ਵਿੱਚ ਆਏ ਉੱਥੇ ਲੜਾਈ ਹੋਊਗੀ, ਗੋਲੀ ਚੱਲੂਗੀ, ਬੰਦੇ ਮਰ ਸਕਦੇ ਆ, ਤੁਸੀਂ ਮੀਟਿੰਗ ਦੇ ਵਿੱਚ ਨਾ ਆਇਓ। ਇੱਕ ਬੀਬੀ ਜਿਹੜੀ ਚੰਦਭਾਨ ਦੀ ਜਿਹੜੀ ਪੰਚਾਇਤ ਮੈਂਬਰ ਸੀਗੀ, ਉਹ ਮਾਨਸਾ ਵਾਲੀ ਸਾਈਡ ਉਹਦਾ ਪਿੰਡ ਆ, ਆ ਉਸ ਲੜਕੀ ਦੇ ਚਾਚਾ ਜੀ ਇੱਥੇ ਖੜੇ ਨੇ, ਮੌਜੂਦ ਆ। ਉਹਨਾਂ ਦੇ ਘਰ ਜਾ ਕੇ ਕੱਲ ਪਰਸੋਂ ਗੱਡੀ ਭਰ ਕੇ ਲਿਜਾਂਦੇ ਆ। ਜੱਜੀ ਹੁਰੀ ਆਂਦੇ ਕਿ ਅਸੀਂ ਚੇਅਰਮੈਨ ਆ, ਕਈ ਕੁਛ ਆਪਦੇ ਅਹੁਦੇ ਦੱਸਦੇ ਆ, ਤੇ ਇਹ ਕਿਹਾ ਜਾਂਦਾ ਉਹਨੂੰ ਕਿ ਜੇ ਮੀਟਿੰਗ ਦੇ ਵਿੱਚ ਆਏ ਤੇ ਉੱਥੇ ਗੋਲੀ ਚੱਲ ਸਕਦੀ ਆ ਤੇ ਤੁਹਾਡਾ ਨੁਕਸਾਨ ਹੋ ਸਕਦਾ, ਤੁਸੀਂ ਮੀਟਿੰਗ ਦੇ ਵਿੱਚ ਨਹੀਂ ਆਉਣਾ, ਸਰਪੰਚ ਦੇ ਨਾਲ ਨਹੀਂ ਖੜਨਾਗਾ। ਤੇ ਲਗਾਤਾਰ ਡਰਾ ਧਮਕਾ ਕੇ ਜਿਹੜਾ ਮੈਂਬਰਾਂ ਨੂੰ ਪਾਸੇ ਕਰਕੇ ਸਰਪੰਚ ਨੂੰ ਜਿਹੜਾ ਉਹ ਸਰਪੰਚੀ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੇ ਨੇ। ਤੇ ਅਸੀਂ ਚੇਤਾਵਨੀ ਦਿੰਨੇ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ, ਤੇ ਨਹੀਂ ਤੇ ਐਕਸ਼ਨ ਕਮੇਟੀ ਵੱਲੋਂ ਜਿਹੜਾ ਕੋਈ ਸਖਤ ਐਕਸ਼ਨ ਜਿਹੜਾ ਉਹ ਉਲੀਕਿਆ ਜਾਊਗਾ ਤੇ ਉਹਦਾ ਜਿਹੜਾ ਖਮਿਆਜਾ ਤੇ ਉਹਦੇ ਜ਼ਿੰਮੇਵਾਰ ਆ ਜ਼ਿਲ੍ਹਾ ਪ੍ਰਸ਼ਾਸਨ, ਚਾਹੇ ਉਹ ਪੁਲਿਸ ਹੋਵੇ, ਚਾਹੇ ਡੀਸੀ ਸਾਹਿਬ ਹੋਣ ਤੇ ਚਾਹੇ ਐਮਐਲਏ ਹੋਵੇ, ਉਹਨਾਂ ਨੂੰ ਭੁਗਤਣਾ ਪਵੇ।
ਅਮਨਦੀਪ ਕੌਰ, ਪਿੰਡ ਚੰਦਭਾਨ ਦੇ ਸਰਪੰਚ। ਜੋ ਚੰਦਭਾਨ ਦੇ ਵਿੱਚ ਹੋਇਆ ਸੀਗਾ ਪੰਜ ਫਰਵਰੀ ਨੂੰ ਘਟਨਾ ਹੋਈ, ਉਸ ਨੂੰ ਲੈ ਕੇ ਗਮਦੂਰ ਸਿੰਘ ਪੱਪੂ ਵਰਗੇ ਉਸੇ ਦਿਨ ਤੋਂ ਪੱਬਾ ਭਾਰ ਹੋਏ ਪਏ ਸੀਗੇ ਤੇ ਪ੍ਰਸ਼ਾਸਨ ਵੀ ਬਿਲਕੁਲ ਉਹਨਾਂ ਦੇ ਨਾਲ ਖੜਾ ਸੀ, ਅਮੋਲਕ ਦੇ ਕਹਿਣੇ ਤੇ ਖੜਾ ਸੀਗਾ। ਤੇ ਹੁਣ ਵੀ ਅਮੋਲਕ ਬਹੁਤ ਸਾਰੀਆਂ ਗੱਲਾਂ ਕਹਿੰਦਾ, ਇਹ ਮੁੰਡਾ ਬਹੁਤ ਵਧੀਆ ਸਰਪੰਚ ਆ ਜੋ, ਤੇ ਇਹ ਮੁੰਡਾ ਸਾਡੀ ਪਾਰਟੀ ਦਾ ਵੀ ਤੁਸੀਂ ਤਾਂ ਕਰਕੇ ਇਹਨਾਂ ਟੌਰਚਰ ਕਰਵਾਇਆ ਸੀਗਾ, ਜੇ ਤੁਹਾਡੀ ਆਪਦੀ ਪਾਰਟੀ ਦਾ ਸੀਗਾ। ਇਸ ਕਰਕੇ ਤੁਸੀਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਆ ਵੀ ਦੇਖੋ, ਇਹ ਜੇ ਕਹਿੰਦੇ ਆ ਨਾ ਵੀ ਸਾਡੀ ਪਾਰਟੀ ਦਾ ਅਸੀਂ ਬਹੁਤ ਬਦਲਾਵ ਲੈ ਕੇ ਆਂਦਾ ਸੀਗਾ ਆਮ ਆਦਮੀ ਪਾਰਟੀ ਦਾ, ਇਹ ਬਦਲਾਵ ਦਾ ਨਤੀਜਾ ਆਪਾਂ ਨੂੰ ਇਹ ਮਿਲਦਾ ਹੈਗਾ ਕਿ ਨਾ ਪਹਿਲਾਂ ਸਾਡੇ ਤੇ ਸੱਤਾ ਆਇਆ ਚੰਦਭਾਨ ਦੇ ਲੋਕਾਂ ਤੇ, ਹੁਣ ਫੇਰ ਦੁਬਾਰੇ ਉਸੇ ਸਰਪੰਚੀ ਨੂੰ ਲੈ ਕੇ ਗੱਲ ਆ ਗਈ ਆ। ਤੇ ਇਹਨਾਂ ਨੇ ਸਰਪੰਚ ਦਾ ਜੋ ਕਿ ਸਾਨੂੰ ਅੱਜ ਮੀਟਿੰਗ ਹੋਈ ਸੀ ਉਹਦੇ ਸੰਬੰਧ ਦੇ ਵਿੱਚ ਜੋ ਕਿ ਸਾਨੂੰ ਬਾਹਰ ਆਇਆ ਸੂਚਨਾ ਸਭ ਨੂੰ ਪਤਾ ਲੱਗਿਆ, ਸਾਡੀ ਕਾਰਵਾਈ ਰਜਿਸਟਰ ਫੜੇ ਗਏ, ਕਹਿੰਦੇ ਆ ਵੀ ਪ੍ਰਬੰਧਕ ਲਾ ਦਿੱਤਾ ਗਿਆ ਗਾ। ਤੇ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜੋ ਉਹ ਕਹਿ ਦਿੰਦੇ ਆ ਅਸੀਂ ਲੇਡੀਜ਼ ਨੂੰ ਮੂਹਰੇ ਰੱਖਦੇ ਆ, ਸਰਕਾਰ ਕਹਿੰਦੀ ਆ, ਵੱਡੇ ਵੱਡੇ ਦਾਅਵੇ ਕਰਦੀ ਆ, ਤੇ ਅਸੀਂ ਕਹਿਣਾ ਚਾਹੁੰਦੇ ਆ ਜੋ ਵੀ ਪੰਜਾਬ ਦੇ ਲੋਕ ਆ ਇਨਸਾਫ ਪਸੰਦ ਆ, ਸਾਡੇ ਨਾਲ ਖੜਨਾ ਚਾਹੀਦਾ ਬਿਲਕੁਲ। ਜੋ ਚੰਦਭਾਨ ਦੇ ਵਿੱਚ ਹੋਇਆ ਸੀਗਾ, ਇਹ ਕਹਿੰਦੀ ਆ ਕਿਸਾਨਾਂ ਦੇ ਨਾਲ ਵੀ ਅਸੀਂ ਖੜਦੇ ਹਾਂ, ਬਿਲਕੁਲ ਸਰਕਾਰ ਜਿਹੜੀ ਹੈਗੀ ਕਿਸਾਨਾਂ ਦੇ ਨਾਲ ਵੀ ਧੱਕਾ ਕਰਦੀ ਆ, ਤੇ ਜਿਹੜੇ ਧਨਾੜ ਹੁੰਦੇ ਆ ਆਪਣੇ ਆਪ ਨੂੰ ਸਮਰਾਏਦਾਰ ਕਹਿੰਦੇ ਕਹਾਉਂਦੇ ਆ, ਉਹਨਾਂ ਦੇ ਨਾਲ ਇਹ ਸਰਕਾਰ ਖੜਦੀ ਆ, ਤੇ ਨਹੀਂ ਆਮ ਨਾ ਤਾਂ ਆਮ ਕਿਸਾਨਾਂ ਨਾਲ ਖੜੇ ਤੇ ਨਾ ਹੀ ਆਮ ਮਜ਼ਦੂਰਾਂ ਨਾਲ ਖੜੇ ਆ ਸਰਕਾਰ। ਤੇ ਬਿਲਕੁਲ
ਇਹ ਜਿਹੜੀ ਤੁਹਾਡੀ ਚੋ- ਚੋਣ ਹੋਈ ਆ, ਉਸ ਸਮੇਂ ਅ, ਸਰਬਸੰਮਤੀ ਨਾਲ ਹੋਈ ਸੀ ਕਿ VOTING ਨਾਲ ਤੁਸੀਂ ਜਿੱਤੇ ਸੀ?
ਨਾ ਜੀ ਯਾਰ, ਨਾ ਜੀ ਸਰ, ਵੋਟਾਂ ਨਾਲ ਹੋਈ ਸੀ ਚੋਣ, ਪੰਚਾਇਤ ਮੈਂਬਰ ਵੀ ਵੋਟਾਂ ਨਾਲ ਬਣੇ ਸੀ, ਐਸ ਵੀ ਵੋਟਾਂ ਨਾਲ ਬਣੇ ਹੋਏ ਸੀਗੇ। ਤੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਜੋ
ਕਿੰਨੇ ਕਿੰਨੇ ਹੁਣ ਕਿੰਨੇ ਅ, ਮੈਂਬਰ ਤੁਹਾਡੇ ਨਾਲ ਜਿਹੜੇ ਇਸ ਸਮੇਂ ਤੁਹਾਡੇ ਨਾਲ ਸਾਥ ਦੇ ਰਹੇ ਤੁਹਾਡਾ?
ਨਾ ਜੀ, ਸਾਡੇ ਨਾਲ ਸੀਗੇ ਚਾਰ ਪੰਚਾਇਤ ਮੈਂਬਰ ਸੀਗੇ। ਇੱਕ ਪੰਚਾਇਤ ਮੈਂਬਰ ਉਹਨਾਂ ਨੇ ਕੱਲ੍ਹ ਹੀ ਡਰਾ ਧਮਕਾ ਕੇ ਆਏ ਜੱਜੀ ਵਰਗੇ, ਉਹ ਦੱਸ ਸੀਗਾ ਤੁਹਾਨੂੰ ਉਹਦਾ ਚਾਚਾ ਵੀ ਉਹ ਇਸ ਕਰਕੇ ਗਏ ਵੀ ਉਹ ਸ਼ਰੇਆਮ ਫਿਰ ਅਮੋਲਕ ਹੀ ਕਹਿ ਰਿਹਾ ਨਾ, ਜੇ ਅਮੋਲਕ ਕਹਿਣਾ ਚਾਹੁੰਦਾ ਹੋਵੇ ਵੀ ਭਾਈ ਤੁਸੀਂ ਇਸ ਹਰਕਤਾਂ ਤੋਂ ਬਾਜ਼ ਆ ਜਾਓ, ਚੰਦਭਾਨ ਦੇ ਵਿੱਚ ਜੋ ਵੀ ਕੁਝ ਹੋਇਆਗਾ।
ਤੁਹਾਡਾ ਅਗਲਾ ਪ੍ਰੋਟੈਸਟ ਕੀ ਹੈ?
ਅਗਲਾ ਤਾਂ ਅਸੀਂ ਪ੍ਰਬੰਧਕ ਨਹੀਂ ਲੱਗਣ ਦੇਵਾਂਗੇ। ਜੋ ਵੀ ਸਾਡੇ ਅਸੀਂ ਇਨਸਾਫ ਪਸੰਦ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਨਾਲ ਉਦੋਂ ਵੀ ਖੜੇ ਸੀਗੇ। ਹੱਥ ਜੋੜ ਕੇ ਮੈਂ ਇਹੀ ਬੇਨਤੀ ਕਰਨੀ ਚਾਹੁੰਦੀ ਵੀ ਜੋ ਸਾਡੇ ਨਾਲ ਐਡਾ ਕਹਿਰ ਵਾਪਰਦਾ ਗਾ ਗਰੀਬ ਲੋਕਾਂ ਤੇ, ਜਾਂ ਸਾਨੂੰ ਇਹ ਹੱਕ ਹੀ ਨਾ ਦੇਣ, ਜੇ ਸਾਨੂੰ ਹੱਕ ਦਿੰਦੇ ਆ ਤਾਂ ਇਹ ਹੱਕ ਦੀ ਰੱਖਿਆ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਅਹ, ਨਹੀਂ, ਤੁਹਾਡੇ ਟੋਟਲ ਪਿੰਡ ਦੇ ਕਿੰਨੇ ਮੈਂਬਰ ਹੈਗੇ ਤੁਹਾਡੇ?
ਮੈਂਬਰ ਸੀਗੇ ਸਰ। ਪੰਚਾਇਤ ਮੈਂਬਰ ਸਾਡੇ ਹੈਗੇ ਆ ਨੌ। ਇੱਕ ਗੱਲ ਮੈਂ ਤੁਹਾਨੂੰ ਹੋਰ ਧਿਆਨ ਦੇ ਵਿੱਚ ਦੱਸਣਾ ਚਾਹੁੰਦੀ ਹਾਂ ਸਰ, ਜੋ ਐਮਐਲਏ ਅਮੋਲਕ ਆ, ਉਹਦੀਆਂ ਸਾਡੇ ਕੋਲੇ ਫੋਟੋਆਂ ਵੀ ਹੈਗੀਆਂ। ਜੋ ਪੰਚਾਇਤ ਮੈਂਬਰ ਹੀ ਨੌ ਨੰਬਰ ਵਾਰਡ ਦੀ ਸੁਖਪਾਲ ਕੌਰ, ਉਹਨੂੰ ਕਹਿ ਦਿੰਦਾ ਪਿੰਡ ਦੇ ਵਿੱਚ ਪੰਚਾਇਤ, ਸਾਡੇ ਪਿੰਡ ਦੇ ਲੋਕ ਬੈਠੇ ਨੇ ਤੋਂ ਪੁੱਛ ਸਕਦੇ ਆ, ਕਹਿ ਦਿੰਦਾ ਵੀ ਅਮੋਲਕ ਕਹਿ ਦਿੰਦਾ ਤੈਨੂੰ ਸਰਪੰਚ ਨਹੀਂ ਚੁਣਦੂਗਾ, ਤੂੰ ਪੰਜ ਮੈਂਬਰ ਆਪਦੇ ਨਾਲ ਖੜੇ ਕਰ ਲਾ, ਤੇ ਉਹ ਆਫਰ ਦਵਾਉਂਦਾ ਗਾ। ਹੋ ਸਕਦਾ ਆਪ ਵੀ ਆਫਰ ਦਿੰਦਾ ਹੋਵੇ। ਜਦੋਂ ਐਮਐਲਏ ਆ ਹਲਕੇ ਦਾ, ਜੈਤੋ ਹਲਕੇ ਦਾ, ਸਾਡੇ ਹਲਕੇ ਦਾ ਐਮਐਲਏ ਆ, ਉਹ ਕਹਿ ਦਿੰਦਾ ਮੈਂ ਆਪਦੇ ਹਲਕੇ ਦੇ ਵਿੱਚ ਸ਼ਾਂਤਮਈ ਰੱਖਦਾ, ਮੈਂ ਆਪਦੇ ਹਲਕੇ ਦੇ ਵਿੱਚ ਜਾਣਾ ਚਾਹੁੰਦਾ ਗਾ। ਆਪਦੇ ਹਲਕੇ ਦੇ ਵਿੱਚ ਜਦੋਂ ਕੋਈ ਘਟਨਾ ਵਾਪਰਦੀ ਆ ਆਪਦੇ ਹਲਕੇ ਦਾ, ਉਦੋਂ ਤਾਂ ਪਤਾ ਨਹੀਂ ਲੱਗਦਾ ਐਮਐਲਏ ਮੋਲਕ ਨੂੰ, ਤੇ ਜਦੋਂ ਇਹੋ ਜਿਹਾ ਕੰਮ ਕਰਾਉਣਾ ਹੁੰਦਾ ਉਦੋਂ ਹਲਕੇ ਦੇ ਵਿੱਚ ਗੁੰਡਾਗਰਦੀ ਕਰਾਉਣ ਵਾਸਤੇ ਉਤਰ ਆਉਂਦਾ ਗਾ। ਤੇ ਹੁਣ ਇਸ ਕਰਕੇ ਕਹਿ ਰਿਹਾ ਗਾ, ਕਹਿੰਦਾ ਵੀ ਮੈਂ ਪੰਚਾਇਤ ਮੈਂਬਰ ਨਹੀਂ ਆ ਨੌ ਨੰਬਰ ਵਾਰਡ ਦੀ ਸੁਖਪਾਲ ਕੌਰ, ਉਹਨੂੰ ਕਹਿ ਦਿੰਦਾ ਤੈਨੂੰ ਮੈਂ ਸਰਪੰਚ ਨਹੀਂ ਚੁਣ ਦੂੰਗਾ, ਤੇ ਜੱਜੀ ਵਰਗਿਆਂ ਨੂੰ, ਗਮਦੂਰ ਵਰਗਿਆਂ ਨੂੰ ਕਹਿ ਦਿੰਦਾ ਤੁਸੀਂ ਆਫਰ ਦਿਓ ਪੈਸਿਆਂ ਦੇ ਤੇ ਮੈਂਬਰਾਂ ਨੂੰ ਆਪਦੇ ਵੱਲ ਕਰਕੇ ਤੇ ਆਪਾਂ ਇਹਨੂੰ ਪੰਚਾਇਤ ਮੈਂਬਰੀ ਚੁਣ ਲਾਂਗੇ, ਤੇ ਨਾ ਕਿ ਤੁਸੀਂ ਸਰਪੰਚੀ ਆਪ ਕਰਿਓ ਜੀ।